ਹੈਲੋ ਜੀ, ਸਤਿ ਸ਼੍ਰੀ ਅਕਾਲ। ਕਿਵੇਂ ਹੋ ਸਾਰੇ ਜਣੇ? ਉਮੀਦ ਕਰਦੇ ਹਾਂ ਬਿਲਕੁਲ ਠੀਕ ਠਾਕ ਹੋਵੋਗੇ। ਹਾਂਜੀ, ਅੱਜ ਆਪਾਂ ਫਿਰ ਲੈ ਕੇ ਆਏ ਹਾਂ ਤੁਹਾਡੇ ਕੋਲ ਸਾਢੇ ਸੱਤ ਸੌ ਦੀ ਰੇਂਜ ਵਾਲੇ ਸੂਟਸ। ਠੀਕ ਹੈ ਜੀ, ਜਿਹੜਾ ਵੀ ਪ੍ਰਿੰਟ ਤੁਹਾਨੂੰ ਪਸੰਦ ਆਉਂਦਾ, ਸਿਲੈਕਟ ਕਰਕੇ ਜੋ ਨੰਬਰ ਤੁਹਾਨੂੰ ਸਕਰੀਨ ਦੇ ਉੱਪਰ ਸ਼ੋ ਹੋ ਰਿਹਾ, WhatsApp message ਕਰਦੇ ਜਾਇਓ। ਰੈਗੂਲਰ ਵੇ ਆਪਣੀਆਂ ਜਿਹੜੀਆਂ ਵੀਡੀਓਜ਼ ਆਉਣਗੀਆਂ ਜੀ, ਕਾਫੀ ਸਾਰੇ ਪ੍ਰਿੰਟਸ ਆਉਣਗੇ, ਸੋ ਚੈਨਲ ਤੇ ਬਣੇ ਰਹਿਣਾ। ਅਗਰ ਤੁਸੀਂ ਚੈਨਲ ਤੇ ਨਵੇਂ ਹੋ ਤਾਂ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਬੈਲ ਆਈਕਨ ਹੈਗਾ ਜਿਹੜਾ ਉਹ ਪ੍ਰੈਸ ਕਰ ਲੈਣਾ, ਸੋ that ਤੁਹਾਨੂੰ ਨੋਟੀਫਿਕੇਸ਼ਨਸ ਹੈਗੇ ਨੇ ਜਿਹੜੇ ਉਹ ਟਾਈਮਲੀ ਮਿਲ ਸਕਣ ਵੀਡੀਓਜ਼ ਦੇ। ਅਦਰਵਾਈਜ਼ ਆਪਣੀ ਵੀਡੀਓ ਦੀ ਟਾਈਮਿੰਗ ਹੈਗੀ ਹੈ ਮਾਰਨਿੰਗ ਦੇ ਦਸ ਵਜੇ, ਦਸ ਤੋਂ ਸਵਾ ਦਸ ਤੱਕ ਆਪਣੀ ਵੀਡੀਓ ਆ ਜਾਂਦੀ ਹੈ ਐਂਡ ਇੱਕ ਵੀਕ ਦੇ ਵਿੱਚ ਆਪਣੀਆਂ ਚਾਰ ਵੀਡੀਓਜ਼ ਆਉਂਦੀਆਂ ਨੇ। ਠੀਕ ਹੈ। ਹਾਂਜੀ, ਫਸਟ ਵਾਲਾ ਪ੍ਰਿੰਟ ਇਹ ਹੈਗਾ, ਇਸ ਤਰ੍ਹਾਂ ਦੇ ਨਾਲ ਇਸ ਦੀ ਪਿੰਕ ਦੇ ਨਾਲ ਮੈਚਿੰਗ ਕੀਤੀ ਹੋਈ ਹੈ। ਬੇਸ ਹੈਗਾ ਜਿਹੜਾ ਉਹ ਆਫ ਵਾਈਟ ਹੈ ਤੇ ਇਸ ਤਰ੍ਹਾਂ ਦੇ ਨਾਲ ਪ੍ਰਿੰਟ ਬਣਿਆ ਹੋਇਆ। ਤੁਸੀਂ ਨੇੜੇ ਤੋਂ ਪ੍ਰਿੰਟ ਵੀ ਦੇਖ ਸਕਦੇ ਹੋ। ਬਹੁਤ ਹੀ ਜ਼ਿਆਦਾ ਸੋਹਣੇ ਸੂਟਸ ਨੇ। ਹਾਂਜੀ, ਨੈਕਸਟ ਆਪਾਂ ਇਹ ਵਾਲਾ ਪ੍ਰਿੰਟ ਹੈਗੇ ਜਿਹੜੇ ਕੁਝ ਵਿੱਚ ਪ੍ਰਿੰਟ ਰਿਪੀਟ ਨੇ ਜੀ, ਜਿਹੜੀ ਤੁਹਾਡੀ ਡਿਮਾਂਡ ਤੇ ਰਿਪੀਟ ਨੇ। ਠੀਕ ਹੈ, ਜਿਨ੍ਹਾਂ ਦਾ ਆਪਣੇ ਕੋਲੇ ਹੁੰਦਾ ਕਿ ਜ਼ਿਆਦਾ ਇਨਕੁਆਇਰੀਜ਼ ਆਉਂਦੀਆਂ ਨੇ, ਉਹੀ ਪ੍ਰਿੰਟ ਹੁੰਦੇ ਆ, ਜਿਹੜੇ ਅਗਰ ਆਪਾਂ ਨੂੰ ਮਿਲ ਜਾਂਦੇ ਤਾਂ ਰਿਪੀਟ ਹੁੰਦੇ ਨੇ। ਠੀਕ ਹੈ, ਇਹ ਵਾਲੀ ਹੈਗੀ ਤੁਹਾਡੀ ਸ਼ਰਟ, ਇਹ ਬਾਟਮ। ਜਿੱਦਾਂ ਆਪਾਂ ਤੁਹਾਨੂੰ ਕੋਡ ਸੈੱਟ ਦੀ ਵੀਡੀਓ ਪਾਈ ਸੀ ਤਾਂ ਉਹਦੇ ਵਿੱਚ ਕਾਫੀ ਇਨਕੁਆਇਰੀਜ਼ ਆਈਆਂ ਸੀ ਆਪਾਂ ਨੂੰ ਕਿ ਕਿਹੜੇ ਪ੍ਰਿੰਟਸ ਤੇ ਬਣਾ ਸਕਦੇ ਹਾਂ, ਤੇ ਇਦਾਂ ਦੇ ਪ੍ਰਿੰਟਸ ਹੈਗੇ ਆ ਜਾਂ ਇੱਕ ਦੋ ਹੋਰ ਵੀ ਦਿਖਾਈ ਸੀ ਤੁਹਾਨੂੰ, ਸ਼ਾਰਟ ਵੀਡੀਓਜ਼ ਦੇ ਵਿੱਚ ਦਿਖਾ ਦਾਂਗੇ। ਉਹਨਾਂ ਦੇ ਬਹੁਤ ਸੋਹਣੇ ਲੱਗਣੇ ਆ ਕੋਡ ਸੈਟਸ ਬਣੇ ਹੋਏ। ਠੀਕ ਹੈ ਜੀ, ਇਸ ਤਰ੍ਹਾਂ ਦੇ ਨਾਲ ਅਗਰ ਤੁਸੀਂ ਮੈਚਿੰਗ ਦੇ ਵਿੱਚ ਚਾਹੁੰਦੇ ਹੋ ਤਾਂ ਇਦਾਂ ਦੀ ਮੈਚਿੰਗ ਹੈਗੀ ਹੈ ਜਿਹੜੀ ਬਹੁਤ ਸੋਹਣੀ ਲੱਗਦੀ ਹੈ। ਹਾਂਜੀ, ਨੈਕਸਟ ਹੈਗਾ ਆਪਣਾ ਇਹ ਵਾਲਾ ਪ੍ਰਿੰਟ, ਵਾਈਨ ਸ਼ੇਡ ਦੀ ਆਪਾਂ ਬਾਟਮ ਦੇ ਨਾਲ ਇਸ ਦੀ ਮੈਚਿੰਗ ਕੀਤੀ ਹੋਈ ਹੈ ਤੇ ਇਸ ਤਰ੍ਹਾਂ ਦੇ ਨਾਲ ਇਹਦੀ ਪ੍ਰਿੰਟਿੰਗ, ਇਹ ਦੇਖੋ ਜੀ। ਹਾਂਜੀ, ਨੈਕਸਟ ਆਪਣਾ ਇਹ ਵਾਲਾ ਪ੍ਰਿੰਟ ਹੈ, ਪੀਕੌਕ ਸ਼ੇਡ ਦੀ ਬਾਟਮ ਦੇ ਨਾਲ ਮੈਚਿੰਗ ਹੋਈ ਹੋਈ ਹੈ ਐਂਡ ਲਾਈਟ ਜਿਹੇ ਲਵੈਂਡਰ ਸ਼ੇਡ ਦਾ ਬੇਸ ਹੈ। ਇਸ ਤਰ੍ਹਾਂ ਦੇ ਨਾਲ ਪ੍ਰਿੰਟਿੰਗ ਬਣੀ ਹੋਈ ਹੈ। ਛੋਟੀ ਬੂਟੀ ਦਾ ਪ੍ਰਿੰਟ ਵੀ ਦਿਖਾਵਾਂਗੇ ਆਪਾਂ ਤੁਹਾਨੂੰ। ਇਸ ਤਰ੍ਹਾਂ ਦੇ ਨਾਲ ਜਿਹੜੇ ਥੋੜੇ ਵੱਡੇ ਪ੍ਰਿੰਟ ਨੇ ਉਹ ਵੀ ਆਉਣਗੇ। ਹਰ ਤਰ੍ਹਾਂ ਦੇ ਪ੍ਰਿੰਟਸ ਆਪਾਂ ਤੁਹਾਡੇ ਲਈ ਲੈ ਕੇ ਆਏ ਹਾਂ। ਹਾਂਜੀ, ਨੈਕਸਟ ਹੈਗਾ ਆਪਣਾ ਇਹ ਵਾਲਾ ਸੂਟ, ਪਿੰਕ ਕਲਰ ਦੀ ਜਿਹੜੀ ਹੈਗੀ ਹੈ ਮੈਚਿੰਗ ਹੈ ਇਸ ਦੇ ਨਾਲ। ਹਾਂਜੀ, ਇਹਦਾ ਬੇਸ ਹੈਗਾ ਜਿਹੜਾ ਉਹ ਹੈਗਾ ਨੇਵੀ ਬਲੂ ਕਲਰ ਦਾ। ਇਹ ਆਪਾਂ ਤੁਹਾਨੂੰ ਤਾਂ ਦੱਸਦੇ ਹੁੰਨੇ ਜੀ, ਕਈਆਂ ਦਾ ਹੁੰਦਾ ਕਿ ਅਸੀਂ ਬਲੂ ਤੇ ਬਲੈਕ ਕਲਰ ਨਹੀਂ ਵੇਅਰ ਕਰਨਾ। ਠੀਕ ਹੈ, ਕਈ ਵਾਰ ਤੁਸੀਂ ਉੱਪਰੋਂ ਪ੍ਰਿੰਟ ਦੇਖ ਕੇ ਚੀਜ਼ਾਂ ਨੂੰ ਪਰਚੇਸ ਕਰ ਲੈਂਦੇ ਹੋ, ਤਾਂ ਇਸ ਕਰਕੇ ਤੁਹਾਨੂੰ ਬੇਸ ਕਲਰ ਕਲੀਅਰ ਕਰ ਦਿੱਤਾ ਜਾਂਦਾ। ਹਾਂਜੀ, ਨੈਕਸਟ ਹੈਗਾ ਆਪਣਾ ਇਹ ਵਾਲਾ ਸੂਟ ਗ੍ਰੀਨ ਕਲਰ ਦਾ, ਇਸ ਤਰ੍ਹਾਂ ਦੇ ਨਾਲ ਪ੍ਰਿੰਟਿੰਗ ਬਣੀ ਹੋਈ ਹੈ, ਮੀਡੀਅਮ ਜਿਹਾ ਪ੍ਰਿੰਟ ਹੈ। ਠੀਕ ਹੈ, ਇਸ ਤਰ੍ਹਾਂ ਦੇ ਨਾਲ ਤੁਸੀਂ ਇਸ ਦੀ ਮੈਚਿੰਗ ਦੇਖ ਸਕਦੇ ਹੋ। ਨੈਕਸਟ ਆਪਣਾ ਇਹ ਵਾਲਾ ਪ੍ਰਿੰਟ ਹੈ ਜੀ, ਸਕਾਈ ਬਲੂ ਦੇ ਨਾਲ ਹੈਗੀ ਇਸ ਦੀ ਮੈਚਿੰਗ, ਇਸ ਤਰ੍ਹਾਂ ਦੇ ਨਾਲ ਪ੍ਰਿੰਟਿੰਗ ਹੈ। ਇਹ ਵੀ ਬਹੁਤ ਸੋਹਣਾ ਪ੍ਰਿੰਟ ਹੈ।
ਭਰਮਾ ਪ੍ਰਿੰਟ ਕਹਿ ਸਕਦੇ ਹਾਂ ਆਪਾਂ ਇਸ ਨੂੰ। ਹਾਂਜੀ, ਨੈਕਸਟ ਹੈਗਾ ਇਹ ਵਾਲਾ ਪ੍ਰਿੰਟ। ਇਸ ਤਰ੍ਹਾਂ ਦੇ ਨਾਲ ਬਣਨੀ ਹੈ ਤੁਹਾਡੀ ਸ਼ਰਟ, ਬਲੂ ਕਲਰ ਦੇ ਨਾਲ ਹੈਗੀ ਹੈ ਇਸ ਦੀ ਮੈਚਿੰਗ। ਇਸ ਦਾ ਵੀ ਤੁਸੀਂ ਪ੍ਰਿੰਟ ਨੇੜੇ ਤੋਂ ਦੇਖ ਸਕਦੇ ਹੋ। ਹਾਂਜੀ, ਨੈਕਸਟ ਇਹ ਵਾਲਾ ਪ੍ਰਿੰਟ ਹੈ। ਬੇਸ ਹੈਗਾ ਜਿਹੜਾ ਲੈਮਨ ਕਲਰ ਦਾ, ਇਹ ਵੀ ਤੁਸੀਂ ਬਹੁਤ ਪਸੰਦ ਕੀਤਾ ਸੀ। ਪੀਚ ਕਲਰ ਦੀ ਬਾਟਮ ਹੈ ਨਾਲ। ਨੈਕਸਟ ਇਹ ਵਾਲਾ ਪ੍ਰਿੰਟ ਹੈ, ਇਸ ਤਰ੍ਹਾਂ ਦੇ ਨਾਲ ਇਸ ਦੀ ਮੈਚਿੰਗ ਹੈ। ਬੇਸ ਹੈਗਾ ਜਿਹੜਾ ਵਾਈਟ ਕਲਰ ਦਾ, ਇਹ ਵਾਲੀ ਜਿਹੜੀ ਪ੍ਰਿੰਟਿੰਗ ਹੈ। ਨੈਕਸਟ ਇਹ ਵਾਲਾ ਸੂਟ ਹੈ ਜੀ, ਇਸ ਤਰ੍ਹਾਂ ਦੇ ਨਾਲ ਇਸ ਦੀ ਮੈਚਿੰਗ ਹੈ। ਇਹ ਇਸ ਦਾ ਪ੍ਰਿੰਟ ਹੈ ਸਕਾਈ ਬਲੂ ਸ਼ੇਡ ਦੇ ਉੱਪਰ, ਇਸ ਤਰ੍ਹਾਂ ਦੇ ਨਾਲ ਪ੍ਰਿੰਟਿੰਗ ਬਣੀ ਹੋਈ ਹੈ। ਨੈਕਸਟ ਇਹ ਵਾਲਾ ਪ੍ਰਿੰਟ ਹੈ। ਹਾਂਜੀ, ਨੈਕਸਟ ਆਪਣੀ ਇਹ ਵਾਲੀ ਪ੍ਰਿੰਟਿੰਗ ਹੈ, ਇਸ ਤਰ੍ਹਾਂ ਦੇ ਨਾਲ ਰਹੇਗੀ ਇਸ ਦੀ ਮੈਚਿੰਗ ਐਂਡ ਇਹ ਆ ਜਾਣਾ ਤੁਹਾਡਾ ਪ੍ਰਿੰਟ। ਨੈਕਸਟ ਆਪਣਾ ਇਹ ਵਾਲਾ ਪ੍ਰਿੰਟ ਇਸ ਤਰ੍ਹਾਂ ਦੇ ਨਾਲ ਸਕਾਈ ਬਲੂ ਦੇ ਨਾਲ ਇਸ ਦੀ ਕੀਤੀ ਹੋਈ ਹੈ ਮੈਚਿੰਗ, ਜਿਹੜਾ ਲਾਈਟ ਪਿੰਕ ਕਲਰ ਦਾ ਬੇਸ ਹੈ। ਨੈਕਸਟ ਇਹ ਵਾਲਾ ਸੂਟ ਹੈ, ਬੇਸ ਵਾਈਟ ਕਲਰ ਹੈ, ਇਸ ਤਰ੍ਹਾਂ ਦੇ ਨਾਲ ਪ੍ਰਿੰਟਿੰਗ ਹੈ। ਇਹ ਇਸ ਦੀ ਰਹਿਣੀ ਹੈ ਮੈਚਿੰਗ। ਹਾਂਜੀ, ਨੈਕਸਟ ਇਹ ਵਾਲਾ ਪ੍ਰਿੰਟ ਹੈ, ਇਸ ਤਰ੍ਹਾਂ ਦੇ ਨਾਲ ਇਸ ਦੀ ਮੈਚਿੰਗ ਹੈ ਆਫ ਵਾਈਟ ਦੇ ਨਾਲ ਐਂਡ ਇਹ ਰਹਿਣਾ ਤੁਹਾਡੀ ਸ਼ਰਟ ਦਾ ਪ੍ਰਿੰਟ। ਹਾਂਜੀ, ਨੈਕਸਟ ਇਹ ਵਾਲੀ ਪ੍ਰਿੰਟਿੰਗ ਹੈ, ਲਾਈਨ ਵਾਲੀ ਬਾਟਮ ਰਹੇਗੀ ਤੁਹਾਡੀ ਤੇ ਇਸ ਤਰ੍ਹਾਂ ਦੇ ਨਾਲ ਰਹਿਣੀ ਤੁਹਾਡੀ ਸ਼ਰਟ। ਪਿੰਕ ਪੀਚ ਹੈਗਾ ਜਿਹੜਾ ਬੇਸ ਹੈ ਐਂਡ ਪ੍ਰਿੰਟਿੰਗ ਦੇਖੋ ਤੁਸੀਂ, ਬੜੀ ਅਲੱਗ ਜਿਹੀ ਤਰ੍ਹਾਂ ਦੀ ਪ੍ਰਿੰਟਿੰਗ ਹੈ, ਠੀਕ ਹੈ। ਇਸ ਤਰ੍ਹਾਂ ਦੇ ਨਾਲ ਹੈ ਜਿਹੜੀ ਮੈਚਿੰਗ ਆਏਗੀ। ਹਾਂਜੀ, ਅੱਜ ਦੀ ਵੀਡੀਓ ਦਾ ਲਾਸਟ ਸੂਟ ਹੈਗਾ ਇਹ ਵਾਲਾ, ਲੈਮਨ ਕਲਰ ਦਾ ਇਹਦਾ ਹੈਗਾ ਜਿਹੜਾ ਬੇਸ ਰਹੇਗਾ। ਇਸ ਤਰ੍ਹਾਂ ਦੇ ਨਾਲ ਇਸ ਦੇ ਵਿੱਚ ਪ੍ਰਿੰਟਿੰਗ ਬਣੀ ਹੋਈ ਐਂਡ ਵਾਈਨ ਸ਼ੇਡ ਦੀ ਇਸ ਦੇ ਨਾਲ ਮੈਚਿੰਗ ਰਹੇਗੀ। ਠੀਕ ਹੈ ਜੀ, ਇਹਨਾਂ ਦੇ ਵਿੱਚੋਂ ਜਿਹੜਾ ਵੀ ਪ੍ਰਿੰਟ ਤੁਹਾਨੂੰ ਪਸੰਦ ਆਇਆ, ਸਕਰੀਨਸ਼ਾਟ ਲੈ ਕੇ ਤੁਸੀਂ ਕਰ ਦਿਓ ਸੈਂਡ। ਅੱਜ ਦੀ ਵੀਡੀਓ ਦੇ ਵਿੱਚ ਇੰਨੇ ਸੂਟਸ, ਫਿਰ ਮਿਲਾਂਗੇ ਆਪਾਂ ਸੋਹਣੇ ਸੋਹਣੇ ਸੂਟਾਂ ਦੀ ਇੱਕ ਨਵੀਂ ਵੀਡੀਓ ਦੇ ਨਾਲ। ਤਦ ਤੱਕ ਤੁਸੀਂ ਇਹਨਾਂ ਸੂਟਸ ਤੇ ਆਰਡਰ ਕਰੋ ਬੁੱਕ।